ਮੰਮੀ, ਜੀਜੇ ਦੀ ਨਾ ਮੰਮੀ ਬਹੁਤ ਬਿਮਾਰ ਨੇ। ਉਹ ਜੀਜਾ ਰੋਜ਼ ਆ ਕੇ ਪਾਰਕ 'ਚ ਨਾ ਮੈਨੂੰ ਆਪਣੇ ਦੁੱਖ ਦੱਸਦਾ। ਕੀ ਗੱਲ, ਡੈਡੀ ਪਲਕ ਨੂੰ ਉੱਥੇ ਭੇਜ ਨਹੀਂ ਸਕਦੇ?
ਆਪਣੀਆਂ ਗਲਤੀਆਂ ਢੱਕਣ ਵਾਸਤੇ ਮੇਰੀ ਧੀ ਨੂੰ ਵਿੱਚ ਨਾ ਲਿਆਓ। ਕਾਕਾ ਜੀ, ਤੁਹਾਨੂੰ ਦਿੱਤਾ ਮੈਂ ਇੱਕ ਹਫ਼ਤੇ ਦਾ ਟਾਈਮ, ਜਾਂ ਤਾਂ ਫਿਰ ਕੰਮ ਲੱਭ ਲਓ ਜਾਂ ਤਾਂ ਆਪਣਾ ਖਾਣ ਪੀਣ ਦਾ ਜੁਗਾੜ ਲੱਭ ਲਓ।
ਨਾ ਕੀ ਗੱਲ ਹੈ, ਅਲਮਾਰੀ ਖੋਲ ਕੇ ਖੜ ਗਏ ਹੋ? ਜੇ ਕੋਈ ਕੱਪੜਾ ਲੀੜਾ ਚਾਹੀਦਾ ਤੇ ਮੈਨੂੰ ਦੱਸ ਦਿਓ, ਮੈਂ ਕੱਢ ਦਿੰਨੀ ਆ।
ਮੇਰੀ ਅਲਮਾਰੀ ਆ, ਮੈਨੂੰ ਪਤਾ ਕਿਹੜਾ ਕੱਪੜਾ ਕਿੱਥੇ ਪਿਆ, ਤੇ ਜਿਹੜਾ ਪਸੰਦ ਹੋਊਗਾ ਨਾ ਮੈਂ ਆਪੇ ਕੱਢ ਕੇ ਪਾ ਲੂੰਗਾ। ਨਾਲੇ ਜੈਕਟ ਨਾ ਮੰਮੀ ਨੂੰ ਕਹਿ ਦੇ ਧੋ ਦੇਣਗੇ, ਸਮੈਲ ਆਂਦੀ ਪਈ ਆ।
ਨਾ ਕੀ ਗੱਲ ਹੈ, ਜੈਕਟ ਦਾ ਮੈਂ ਸਪੈਸ਼ਲ ਮੰਮੀ ਨੂੰ ਥੋੜੀ ਕਹੂੰਗੀ, ਇਹ ਤਾਂ ਮੈਂ ਵੀ ਧੋ ਸਕਦੀ ਹਾਂ, ਤੁਸੀਂ ਮੈਨੂੰ ਹੀ ਕਹਿ ਦਿੰਦੇ। ਨਾਲੇ ਕੱਪੜਿਆਂ ਦੀ ਗੱਲ, ਕੱਪੜੇ ਤੁਹਾਡੇ ਲੈਫਟ ਸਾਈਡ ਤੇ ਰੱਖੇ ਨੇ ਮੈਂ ਤੇ ਆਪਣੇ ਰਾਈਟ ਸਾਈਡ ਤੇ, ਕਿਉਂਕਿ ਮੈਂ ਵੀ ਆਪਣੇ ਕੱਪੜੇ ਵਿੱਚ ਸ਼ਿਫਟ ਕਰਨੇ ਸੀ ਤਾਂ ਥੋੜੀ ਬਹੁਤ ਸੈਟਿੰਗ ਚੇਂਜ ਕੀਤੀ ਹੈ। ਕੁਛ ਕੁ ਉੱਪਰ ਪਏ ਨੇ ਤੇ ਕੁਛ ਕੁ ਨੀਚੇ। ਮੈਨੂੰ ਦੱਸੋ ਤਾਂ ਸਹੀ ਕੀ ਚਾਹੀਦਾ, ਮੈਂ ਆਪੇ ਕੱਢ ਦਿੰਨੀ ਆ। ਨਾ ਕੀ ਗੱਲ ਹੈ, ਕੱਲ ਦੇ ਬੜੇ ਰੁੱਖੇ ਰੁੱਖੇ ਜਿਹੇ ਫਿਰਦੇ ਪਏ ਹੋ, ਨਜ਼ਰਾਂ ਬਚਾ ਬਚਾ ਕੇ ਲੰਘਦੇ ਹੋ, ਹੈਂ, ਨਾਲੇ ਇਗਨੋਰ ਮਾਰਦੇ ਹੋ। ਫਿਰ ਕੀ ਹੋਇਆ ਜੇ ਡੈਡੀ ਨੇ ਕੁਛ ਕਹਿਤਾ? ਮਾਂ ਪਿਓ ਆਪਣੇ ਬੱਚਿਆਂ ਨੂੰ ਡਾਂਟਦੇ ਹੀ ਹੁੰਦੇ ਨੇ। ਇਹਦਾ ਮਤਲਬ ਇਹ ਥੋੜੀ ਕਿ ਆਪਾਂ ਉਸ ਗੱਲ ਤੇ ਸਾਰਿਆਂ ਨਾਲ ਹੀ ਮੂੰਹ ਬਣਾ ਕੇ ਬਹਿ ਜਾਣਾ।
ਪਰ ਘਰ 'ਚ ਜੋ ਕੁਝ ਵੀ ਹੋ ਰਿਹਾ ਨਾ, ਹੋ ਤਾਂ ਤੇਰੇ ਕਰਕੇ ਹੀ ਰਿਹਾ। ਹਾਂ, ਪਰ ਇੱਕ ਗੱਲ ਤਾਂ ਹੈ, ਪਹਿਲਾਂ ਨਾ ਡੈਡੀ ਮੈਨੂੰ ਨਾ ਘੂਰਦੇ ਸੀਗੇ, ਨਾ ਹੀ ਮੈਨੂੰ ਜ਼ਿਆਦਾ ਬੋਲਦੇ ਹੁੰਦੇ ਸੀ। ਆ ਵਿਆਹ ਤੋਂ ਬਾਅਦ ਨਾ ਡੈਡੀ ਮੇਰੇ ਨਾਲ ਨਾ ਕੁਝ ਜ਼ਿਆਦਾ ਹੀ ਗਲਤ ਬਿਹੇਵ ਕਰਨ ਲੱਗ ਗਏ ਨੇ।
ਪਰ ਪਰ ਇਹਦੇ 'ਚ ਮੇਰੀ ਕੀ ਗਲਤੀ ਹੈ? ਤੁਸੀਂ ਵੀ ਮੈਨੂੰ ਬਾਕੀਆਂ ਵਾਂਗ ਗਲਤ ਸਮਝਣ ਲੱਗ ਗਏ ਨਾ। ਮੈਂ ਨਾ ਇਸੇ ਗੱਲ ਤੋਂ ਡਰਦੀ ਸੀ ਕਿ ਤੁਸੀਂ ਮੈਨੂੰ ਮਿਸਅੰਡਰਸਟੈਂਡ ਨਾ ਕਰਨ ਲੱਗ ਜਾਓ।
ਰੀਆ, ਆਪਾਂ ਨੂੰ ਨਾ ਮੰਮੀ ਉਹਨਾਂ ਵੱਲ ਜਾਣਾ ਨਾ ਬੰਦ ਕਰਨਾ ਹੀ ਪੈਣਾ। ਤੂੰ ਪਵਨ ਨੂੰ ਸਮਝਾ, ਉਹੀ ਆਪਣੀ ਮਾਂ ਨੂੰ ਦੇਖੇ।
ਗੁੱਸਾ ਨਾ ਕਰਿਓ, ਘਰ ਦੇ ਵਿੱਚ ਇਸ਼ੂ ਸਿਰਫ ਇਸੇ ਗੱਲ ਦਾ ਨਹੀਂ ਹੈਗਾ ਕਿ ਮੈਂ ਬਾਰ-ਬਾਰ ਉੱਧਰ ਜਾਂਦੀ ਹਾਂ, ਸਗੋਂ ਇਸ ਗੱਲ ਦਾ ਵੀ ਹੈਗਾ ਕਿ ਤੁਸੀਂ ਕੰਮ ਤੇ ਨਹੀਂ ਜਾਂਦੇ। ਤੁਸੀਂ ਸਹੀ ਤਰ੍ਹਾਂ ਜੌਬ ਦੇ ਵਿੱਚ ਆਪਣਾ ਧਿਆਨ ਤਾਂ ਲਗਾਓ, ਉੱਥੇ ਜਾਣਾ ਤਾਂ ਸ਼ੁਰੂ ਕਰੋ, ਕੀ ਪਤਾ ਡੈਡੀ ਦਾ ਸੁਭਾਅ ਹੀ ਬਦਲ ਜੇ।
ਦੇਖ ਰੀਆ, ਇਸ਼ੂ ਤਾਂ ਦੋਨਾਂ ਗੱਲਾਂ ਦਾ ਹੀ ਆ। ਮੈਂ ਆਪਣੇ ਵਾਲੇ ਤਾਂ ਇਸ਼ੂ ਠੀਕ ਕਰ ਲੂੰਗਾ, ਤੂੰ ਆਪਣੇ ਵਾਲੇ ਦਾ ਹੱਲ ਦੱਸ। ਇਹ ਨਾ ਹੋਵੇ ਜੇ ਤੈਨੂੰ ਮੰਮੀ ਦਾ ਫੋਨ ਆਵੇ ਤਾਂ ਤੂੰ ਦੁਬਾਰਾ ਉੱਧਰ ਚੱਲ ਜਾਵੇਂ।
ਆਪਾਂ ਇੱਕੋ ਘਰ 'ਚ ਰਹਿੰਦੇ ਹਾਂ, ਇੱਕੋ ਘਰ 'ਚ ਰਹਿੰਦੇ ਹੋਏ ਵੀ ਤੁਸੀਂ ਤਿੰਨ ਦਿਨ ਮੰਮੀ ਨੂੰ ਨਾ ਬੁਲਾਈਓ, ਦੱਸੋ ਕਰ ਲਓਗੇ ਇੱਦਾਂ ਤੁਸੀਂ? ਮੇਰੀ ਮਾਂ ਨੇ ਮੈਨੂੰ ਪਾਲ ਪੋਸ ਕੇ ਵੱਡਿਆਂ ਕੀਤਾ, ਤੁਹਾਡੇ ਨਾਲ ਵਿਆਹਿਆ, ਬਸ ਉਹਨਾਂ ਦੀ ਜ਼ਿੰਮੇਵਾਰੀ ਇੱਥੇ ਹੀ ਖਤਮ ਹੋ ਗਈ। ਕੀ ਗੱਲ, ਮੇਰਾ ਉਹਨਾਂ ਨਾਲ ਰਿਸ਼ਤਾ ਟੁੱਟ ਗਿਆ ਕਿ ਵਿਆਹ ਤੋਂ ਬਾਅਦ ਮੈਂ ਉਹਨਾਂ ਨੂੰ ਬੁਲਾ ਨਹੀਂ ਸਕਦੀ?
ਸਹੀ ਆ, ਤੇਰੇ ਕਰਕੇ ਮੈਂ ਮੰਮੀ ਨਾਲ, ਪਲਕ ਨਾਲ, ਡੈਡੀ ਨਾਲ ਲੜਦਾ ਰਿਹਾ, ਪਰ ਅੱਜ ਤੂੰ ਵੀ ਮੈਨੂੰ ਜਵਾਬ ਦੇਣੇ ਸ਼ੁਰੂ ਕਰ ਦੇ। Well played.
ਮੈਨੂੰ ਤਾਂ ਮੇਰੇ ਘਰਦਿਆਂ ਨੇ ਇਹੀ ਸਿਖਾਇਆ ਸੀ ਕਿ ਰਿਸ਼ਤਿਆਂ ਨੂੰ ਜੋੜ ਕੇ ਰੱਖਣਾ ਤੇ ਰਿਸ਼ਤਿਆਂ 'ਚ ਪਿਆਰ ਬਣਾਈ ਰੱਖਣਾ, ਪਰ ਰਿਸ਼ਤਿਆਂ ਦੇ ਵਿੱਚ ਵੈਰ ਕਿੱਦਾਂ ਪੈਂਦੇ ਨੇ ਤੇ ਆਪਣਾ ਹੀ ਆਪਣੇ ਦੀਆਂ ਜੜ੍ਹਾਂ ਕਿੱਦਾਂ ਵੱਢਦਾ, ਇਹ ਤਾਂ ਮੈਂ ਇੱਥੇ ਆ ਕੇ ਸਿੱਖਿਆ।
ਪ੍ਰਿਆ, ਤੂੰ ਕੱਲ ਕਿਹਾ ਸੀਗਾ ਨਾ ਕਿ ਆਪਾਂ ਪਹਿਲਾਂ ਘਰ ਦਾ ਮਾਹੌਲ ਠੀਕ ਕਰਦੇ ਆਂ, ਬਾਕੀ ਦੀਆਂ ਗੱਲਾਂ ਬਾਅਦ ਚ ਕਰਾਂਗੇ। ਠੀਕ ਹੈ ਨਾ? ਫਿਰ ਪਹਿਲਾਂ ਘਰ ਦਾ ਮਾਹੌਲ ਹੀ ਠੀਕ ਕਰ ਲਓ, ਬਾਕੀ ਫਿਰ ਬਾਅਦ ਚ ਦੇਖ ਲਾਂਗੇ ਕਿਵੇਂ ਕਰਨਾ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਮੈਨੂੰ ਘਰ ਦਾ ਮਾਹੌਲ ਠੀਕ ਕਰਨ ਵਾਸਤੇ ਆਪਣੇ ਪੇਕੇ ਘਰ ਜਾਣਾ ਬੰਦ ਕਰਨਾ ਪੈਣਾ। ਫਿਰ ਇਸ ਗੱਲ ਦੀ ਕੀ ਗਰੰਟੀ ਹੈ ਕਿ ਜੇ ਮੈਂ ਉੱਧਰ ਜਾਣਾ ਬੰਦ ਕਰ ਦੂੰਗੀ ਤੇ ਘਰ ਦਾ ਮਾਹੌਲ ਠੀਕ ਹੋ ਵੀ ਜਾਊਗਾ?
ਜਿਹੜਾ ਮੈਂ ਕੱਲ ਡੈਡੀ ਦਾ ਰੂਪ ਦੇਖਿਆ ਨਾ, ਮੈਨੂੰ ਲੱਗਦਾ ਗੱਲ ਨਾ ਅੱਗੇ ਬਹੁਤ ਵੱਧ ਜਾਣੀ ਸੀ। ਤੈਨੂੰ ਨਾ ਮੇਰਾ ਸਾਥ ਦੇਣਾ ਚਾਹੀਦਾ, ਨਾ ਕਿ ਮੇਰੇ ਅੱਗੇ ਜ਼ਬਾਨ ਲੜਾਣੀ ਚਾਹੀਦੀ।
ਮੈਂ ਸਾਥ ਤੁਹਾਡਾ ਦੇਈ ਤਾਂ ਜਾਂਦੀ ਹਾਂ, ਜਿੱਥੇ ਤੁਸੀਂ ਮੈਨੂੰ ਕਹਿੰਦੇ ਹੋ ਮੈਂ ਉੱਥੇ ਤੁਹਾਡੇ ਨਾਲ ਖੜਦੀ ਹਾਂ, ਤੇ ਤੁਹਾਡਾ ਵੀ ਤਾਂ ਫਿਰ ਇੰਨਾ ਫਰਜ਼ ਬਣਦਾ ਹੈ ਨਾ ਕਿ ਜੇ ਮੇਰੇ ਮੰਮੀ ਬਿਮਾਰ ਹੋਣ ਤੇ ਤੁਸੀਂ ਵੀ ਮੇਰੇ ਨਾਲ ਮੇਰਾ ਸਾਥ ਦੇਵੋ।
ਮੈਂ ਰੀਆ ਤੈਨੂੰ ਇਹ ਥੋੜੀ ਕਹਿਣਾ ਤੂੰ ਆਪਣੀ ਮੰਮੀ ਨਾਲ ਫੋਨ ਤੇ ਗੱਲ ਨਾ ਕਰ ਜਾਂ ਉਹਨਾਂ ਕੋਲ ਨਾ ਜਾ। ਤੂੰ ਇਹ ਦੇਖ ਘਰ ਦਾ ਇਸ ਟਾਈਮ ਮਾਹੌਲ ਕੀ ਆ, ਉਹਨੂੰ ਸਮਝ, ਉਹਦੇ ਤੇ ਫੋਕਸ ਕਰ।
ਠੀਕ ਹੈ, ਰੱਬ ਤੋਂ ਤਾਂ ਇਹੀ ਮੰਗਦੀ ਹਾਂ ਕਿ ਮੰਮੀ ਦੀ ਤਬੀਅਤ ਖਰਾਬ ਹੀ ਨਾ ਹੋਵੇ। ਜੇ ਮੰਮੀ ਠੀਕ ਰਹਿਣਗੇ ਤੇ ਫਿਰ ਘਰ ਦਾ ਮਾਹੌਲ ਇੱਧਰ ਆਪੇ ਸੈੱਟ ਹੋ ਜਾਊਗਾ। ਕਿੰਨੀ ਲੰਬੀ ਉਮਰ ਹੈ, ਮੰਮੀ ਨੂੰ ਯਾਦ ਕਰਦੇ ਪਏ ਸੀ, ਉਹਨਾਂ ਦਾ ਹੀ ਫੋਨ ਆ ਗਿਆ। ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ। ਇਹ ਇੱਕ ਮਿੰਟ ਮੰਮੀ, ਮੰਮੀ ਆ ਰਹੇ ਨੇ ਘਰੇ, ਬੁਲਾ ਲਵਾਂ ਕਿ ਮਨਾ ਕਰਦਾ?
ਜੇ ਕੋਈ ਘਰ ਆ ਰਿਹਾ ਨਾ, ਉਹਨੂੰ ਮੋੜੀ ਦਾ ਨਹੀਂ ਹੁੰਦਾ, ਇਹਦੇ 'ਚ ਆਪਣੀ ਹੋਈ ਬੇਇੱਜ਼ਤੀ ਆ, ਬੁਲਾ ਲਾ।
ਹਾਂਜੀ ਮੰਮੀ ਆ ਜਾਓ, ਘਰੇ ਹੀ ਨੇ ਸਾਰੇ। ਇਹ ਕੰਮ ਤੇ ਜਾਣ ਲੱਗੇ ਸੀ, ਇਹਨਾਂ ਨੂੰ ਵੀ ਮੈਂ ਰੋਕ ਲਿਆ।
ਰੀਆ, ਮੰਮੀ ਤਾਂ ਘਰੇ ਆ ਰਹੇ ਨੇ, ਪਰ ਦੁਆ ਕਰੀ ਮੇਰੇ ਡੈਡੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਉਹ ਆਪਾਂ ਨੂੰ ਮਿਲ ਕੇ ਚਲੇ ਜਾਣ। ਜੇ ਕਿਤੇ ਮੇਰੇ ਡੈਡੀ ਨਾਲ ਉਹਨਾਂ ਦਾ ਸਾਹਮਣਾ ਹੋ ਗਿਆ ਨਾ, ਤਾਂ ਤੈਨੂੰ ਤਾਂ ਪਤਾ ਹੀ ਆ ਨਾ ਡੈਡੀ ਬਾਰੇ।
ਇਸ ਗੱਲ ਦੀ ਫਿਕਰ ਤੁਸੀਂ ਨਾ ਕਰੋ, ਇਸ ਮੁੱਦੇ ਤੇ ਨਾ ਮੈਂ ਮੰਮੀ ਨਾਲ ਗੱਲ ਕਰ ਲੈਂਦੀ ਹਾਂ, ਔਖੇ ਸੌਖੇ ਉਹਨਾਂ ਨੂੰ ਸਮਝਾ ਦੂੰਗੀ, ਪਰ ਆਪਾਂ ਨੂੰ ਵੀ ਕਿਵੇਂ ਨਾ ਕਿਵੇਂ ਕਰਕੇ ਅੱਜ ਦਾ ਦਿਨ ਐਡਜਸਟ ਕਰਨਾ ਹੀ ਪੈਣਾ।
ਚੱਲ ਤੂੰ ਤਿਆਰੀ ਕਰ ਲੈ, ਫਿਰ ਮੈਂ ਕੁਝ ਖਾਣ ਨੂੰ ਲੈ ਆਨਾ ਜਾ ਕੇ।
ਹੁਣੇ ਤਾਂ ਤੁਸੀਂ ਮੇਰੀ ਮੰਮੀ ਬਾਰੇ ਇੰਨਾ ਕੁਝ ਬੋਲਦੇ ਪਏ ਸੀ ਤੇ ਹੁਣੇ ਇੱਕਦਮ ਉਹਨਾਂ ਤੇ ਪਿਆਰ ਵੀ ਆਉਣ ਲੱਗ ਗਿਆ।
ਮਾਂ ਤਾਂ ਮਾਂ ਹੀ ਹੁੰਦੀ ਆ, ਚਾਹੇ ਆਪਣੀ ਚਾਹੇ ਬੇਗਾਨੀ।
ਮੰਮੀ, ਉਹ ਜਿਹੜੇ ਤੁਸੀਂ ਕਰੀਮ ਵਾਲੇ ਬਿਸਕੁਟ ਕਹਿੰਦੇ ਹੋ, ਉਹ ਤਾਂ ਦੁਕਾਨ ਵਾਲਾ ਕਹਿੰਦਾ ਹੈ ਨਹੀਂ ਗਿਆ ਤੇ ਨਾ ਹੀ ਉਹ ਤੁਹਾਡੀ ਧੀ ਦੀ ਪਸੰਦ ਦਾ ਭੁਜੀਆ ਹੈਗਾ।
ਹਾਂ।
ਹੁਣ ਟਾਈਮ ਨਾ ਵੇਸਟ ਕਰੋ, ਜੇ ਜਾਣਾ ਤਾਂ ਚਲੋ।
ਆਹੋ, ਉਹ ਤਾਂ ਮੈਨੂੰ ਪਤਾ ਹੀ ਸੀ ਕਿ ਤੈਨੂੰ ਕੁਛ ਨਹੀਂ ਮਿਲਣਾ, ਕਿਉਂਕਿ ਤੂੰ ਮਸੀਂ ਤਾਂ ਤਿਆਰ ਹੋਇਆ ਆਉਣ ਵਾਸਤੇ। ਮੈਨੂੰ ਪਹਿਲਾਂ ਹੀ ਪਤਾ ਸੀ ਕਿ ਜੇ ਮੈਂ ਤੈਨੂੰ ਉਦੋਂ ਕਿਹਾ ਤਾਂ ਫਿਰ ਤੂੰ ਆਉਣ ਲਈ ਕੋਈ ਬਹਾਨਾ ਨਾ ਲਾ ਦੇਵੇਂ। ਹੁਣ ਜੇ ਆ ਗਿਆ ਤਾਂ ਤੈਨੂੰ ਕੋਈ ਚੀਜ਼ ਮਿਲਣੀ ਨਹੀਂ।
ਮੇਰੀ ਸੁਣੋ ਗੱਲ, ਰੀਆ ਵਾਸਤੇ ਸੂਟ ਲੈ ਲਿਆ, ਠੀਕ ਹੈ, ਅੱਜੂ ਵਾਸਤੇ ਸੂਟ ਲੈ ਲਿਆ, ਉਹਦੇ ਮਾਪਿਓ ਵਾਸਤੇ ਸੂਟ ਲੈ ਲਿਆ, ਆ ਏਡੇ ਕੱਪੜੇ ਲੈ ਕੇ ਤਾਂ ਚੱਲੇ ਆ, ਹੱਲੇ ਵੀ ਕੁਝ ਖਾਣ ਪੀਣਾ ਲੈਣਾ ਰਹਿ ਗਿਆ।
ਬਸ ਜੇ ਮੈਂ ਤੇਰੇ ਭਰੋਸੇ ਰਹਿੰਦੀ ਨਾ ਤਾਂ ਸਰਿਆ ਹੀ ਪਿਆ ਸੀ। ਇਹ ਤਾਂ ਸ਼ੁਕਰ ਕਰ ਕਿ ਮਿੱਠੇ ਦਾ ਡੱਬਾ ਮੈਂ ਪਹਿਲਾਂ ਹੀ ਲੈ ਲਿਆ। ਮੈਨੂੰ ਪਤਾ ਹੀ ਸੀਗਾ ਕਿ ਤੂੰ ਇਹ ਕੋਈ ਨਾ ਕੋਈ ਛਿੰਝ ਖਲੇਰੇਂਗਾ।
ਮੰਮੀ, ਹੁਣ ਜਾਣਾ ਕਿ ਨਹੀਂ? ਨਹੀਂ ਤਾਂ ਮੈਂ ਉਤਰ ਕੇ ਗੱਡੀ 'ਚੋਂ ਵਾਪਸ ਚੱਲ ਜਾਣਾ ਪੈਦਲ ਹੀ ਘਰੇ।
ਭਾਅ ਜੀ, ਮੈਂ ਹੋਰ ਵੀ ਰਾਈਡ ਲਾਉਣੀ ਹੈ, ਜੇ ਤੁਹਾਡਾ ਗੱਲਬਾਤ ਹੋ ਗਈ ਤਾਂ ਆਪਾਂ ਚੱਲੀਏ।
ਆ ਦੇਖ ਲਓ, ਕੈਬ ਵਾਲਾ ਬੰਦਾ ਵੀ ਲੇਟ ਹੋ ਰਿਹਾ, ਅਗਲੇ ਨੇ ਨਹੀਂ ਕੰਮ ਕਰਨਾ। ਤੁਸੀਂ ਆਪਦੀ ਧੀ ਦੇ ਕੰਮ ਪਿੱਛੇ ਨਾ ਸਾਰਾ ਹੀ ਲੇਟ ਕਰਾ ਦਿਓ ਅੱਜ।
ਬੇਟਾ ਪਲੀਜ਼ ਦੋ ਮਿੰਟ ਵੇਟ ਕਰੋਗੇ ਨਾ? ਹੁਣ ਤੂੰ ਆਹੀ ਛਿੰਝ ਪਾਈ ਜਾਨੀ ਹੈ। ਮੈਂ ਅਮਨ ਨੂੰ ਫੋਨ ਕਰਕੇ ਕਵਾਂ, ਫਿਰ ਅਮਨ ਜਦੋਂ ਤੈਨੂੰ ਫੋਨ ਕਰੂਗੀ ਨਾ, ਫਿਰ ਤੂੰ ਸਿੱਧਾ ਹੋ ਕੇ ਤੁਰੇਂਗਾ। ਨਹੀਂ ਤਾਂ ਮੈਨੂੰ ਪਤਾ ਹੈ, ਤੂੰ ਮੇਰੇ ਨਾਲ ਆਹੀ ਡਰਾਮੇਬਾਜ਼ੀਆਂ ਕਰੀ ਜਾਣੀ ਹੈ। ਤੇ ਨਾਲੇ ਇੱਕ ਸੁਣ ਲੈ ਮੇਰੀ ਹੋਰ ਗੱਲ, ਉੱਥੇ ਜਾ ਕੇ ਫਾਲਤੂ ਬੋਲਣਾ ਨਹੀਂ ਹੈਗਾ, ਹੋਰ ਕਿਤੇ ਵੱਡਿਆਂ ਦੀਆਂ ਗੱਲਾਂ 'ਚ ਬੋਲਣ ਲੱਗ ਜਵੇਂ। ਚੁੱਪਚਾਪ ਕਰਕੇ ਬੈਠਾ ਰਹੀਂ।
ਮੰਮੀ, ਇੱਥੋਂ ਦੀ ਨਾ ਦਸ ਕੁ ਰੁਪਏ ਦੀ ਇੱਕ ਚੌੜੀ ਨਾ ਸੈਲੋ ਟੇਪ ਮਿਲਣੀ ਆ, ਉਹ ਮੇਰੇ ਇੱਥੇ ਇੱਥੇ ਲਾ ਦਿਓ, ਚੁੱਪ ਰਹੂੰਗਾ। ਹੁਣ ਜੇ ਅਗਲਾ ਮੇਰਾ ਹਾਲ ਚਾਲ ਪੁੱਛੂਗਾ ਤੇ ਜਵਾਬ ਨਹੀਂ ਦਊਂਗਾ, ਜੇ ਅਗਲਾ ਪੁੱਛੂਗਾ ਕੰਮ ਕਾਰ ਕੀ ਕਰਦਾ, ਜਵਾਬ ਨਹੀਂ ਦਊਂਗਾ, ਕਿ ਉੱਥੇ ਜਾ ਕੇ ਇਹੀ ਕਹਿ ਦੂੰਗਾ ਮੰਮੀ ਕਹਿੰਦੀ ਕੁਝ ਬੋਲਣਾ ਨਹੀਂ, ਮੈਂ ਕੁਝ ਬੋਲਦਾ ਨਹੀਂ ਪਿਆ, ਇਦਾਂ ਹੀ ਕਰ ਲਾਂਗਾ ਫਿਰ।
ਆ ਕਿੱਥੇ ਮੈਂ ਛਿੰਝ ਜੀ ਨੂੰ ਨਾਲ ਲੈ ਆਈ। ਮੈਨੂੰ ਪਤਾ ਹੈ, ਮੈਂ ਤਾਂ ਕੁੜੀ ਦੇ ਨਾਲ ਦੁੱਖ ਸੁੱਖ ਕਰਨਾ ਹੈ ਤੇ ਇਹਨੇ ਆਪਣੀਆਂ ਹੀ ਛਿੰਝਾਂ ਪਾਈ ਜਾਣੀ ਹੈ। ਜਿਹੜੀ ਤੂੰ ਗੱਲ ਮੇਰੇ ਨਾਲ ਕਰਦਾ ਨਾ ਕਿ ਮੇਰੇ ਮੂੰਹ ਤੇ ਸੈਲੋ ਟੇਪ ਲਾ ਦੋ, ਸੈਲੋ ਟੇਪ ਕੀ, ਮੈਂ ਤਾਂ ਤੇਰੇ ਕੁਇਕ ਫਿਕਸ ਹੀ ਲਗਾ ਦਿੰਨੀ ਆ।
ਬਸ ਠੀਕ ਆ ਮੰਮੀ, ਤੁਹਾਡਾ ਤਾਂ ਕੰਮ ਹੀ ਆ ਮੈਨੂੰ ਕਿਸੇ ਨਾ ਕਿਸੇ ਗੱਲ ਤੇ ਬੋਲੀ ਜਾਣਾ। ਬੋਲੀ ਜਾਓ, ਇੱਥੇ ਵੀ ਬੋਲ ਲਓ, ਘਰੇ ਵੀ ਬੋਲ ਲਓ, ਰੀਆ ਦੇ ਸਾਹਮਣੇ ਵੀ ਬੇਇੱਜ਼ਤੀ ਕਰ ਲਿਓ, ਕੋਈ ਗੱਲ ਨਹੀਂ, ਪਰ ਰੀਆ ਦੇ ਸੱਸ ਸਹੁਰਿਆਂ ਦੇ ਸਾਹਮਣੇ ਜੇ ਮੇਰੀ ਬੇਇੱਜ਼ਤੀ ਕੀਤੀ ਨਾ ਤਾਂ ਮੈਂ ਸਾਰਾ ਕੁਝ ਉੱਥੇ ਛੱਡ ਕੇ ਇਦਾਂ ਹੀ ਘਰੇ ਵਾਪਸ ਆ ਜਾਊਂਗਾ। ਫੇਰ ਨਾ ਕਹਿਓ ਮੇਰੀ ਧੀ ਦੀ ਬੇਇੱਜ਼ਤੀ ਕਰਾਤੀ, ਮੇਰੀ ਬੇਇੱਜ਼ਤੀ ਕਰਾਤੀ।
ਓਹੋ, ਇਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਕਿ ਇਹ ਤੇਰਾ ਨਾ ਸਾਰਾ ਹੀ ਪ੍ਰੀ ਪਲਾਨ ਹੈ। ਘਰੋਂ ਤੂੰ ਪਹਿਲਾਂ ਹੀ ਸੋਚ ਕੇ ਚੱਲਦਾ ਹੈ ਕਿ ਮੈਂ ਮਾਂ ਦੇ ਨਾਲ ਰਸਤੇ ਦੇ ਵਿੱਚ ਕੀ ਕੀ ਗੱਲਾਂ ਕਰਨੀਆਂ ਤੇ ਕੀ ਕੀ ਨਹੀਂ, ਵੀ ਤਾਂ ਕਿ ਮੈਨੂੰ ਰੀਆ ਦੇ ਘਰ ਜਾ ਕੇ ਕੋਈ ਕੁਝ ਕਵੇ ਨਾ। ਪੁੱਤ, ਮੈਂ ਇੰਨੀ ਵੀ ਬੇਵਕੂਫ ਨਹੀਂ ਹੈਗੀ ਕਿ ਜਿਹੜੀ ਕਿ ਤੈਨੂੰ ਮੈਂ ਰੀਆ ਦੇ ਘਰੇ ਜਾ ਕੇ ਕੁਝ ਕਹੂੰਗੀ। ਮੈਂ ਨਾ ਹੱਥ ਜੋੜ ਕੇ ਤੇਰੇ ਅੱਗੇ ਰਿਕੁਐਸਟ ਕਰਦੀ ਹਾਂ ਕਿ ਤੂੰ ਵੀ ਉੱਥੇ ਕੋਈ ਫਾਲਤੂ ਦੀ ਗੱਲ ਨਾ ਕਰੀ।
ਮੰਮੀ, ਗੱਲ ਹੈਗੀ ਏਦਾਂ ਵੀ ਕੱਲ ਅਮਨ ਨੇ ਨਾ ਮੇਰਾ ਬਾਹਲਾ ਹੀ ਮੂਡ ਅਪਸੈਟ ਕੀਤਾ ਹੋਇਆ, ਤੇ ਉਹ ਸਾਡੀ ਭੈਣ ਭਰਾਵਾਂ ਦੀ ਆਪਸੀ ਗੱਲ ਹੈ, ਹਾਲੇ ਮੈਂ ਤੁਹਾਡੇ ਨਾਲ ਕਰਨੀ ਨਹੀਂ ਹੈਗੀ। ਇਸ ਕਰਕੇ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਜੋ ਕੁਝ ਕਰਨਾ ਜਾ ਕੇ ਕਰਿਓ, ਤੇ ਉਸ ਤੋਂ ਬਾਅਦ ਮੈਂ ਘਰੇ ਮੁੜਾਂ, ਕਿਉਂਕਿ ਮੈਨੂੰ ਲੱਗਦਾ ਮੈਂ ਹਫ਼ਤੇ ਕੁ ਵਾਸਤੇ ਨਾ ਅਮਨ ਘਰੇ ਜਾਊਂਗਾ ਰਹਿਣ।
ਕਿਉਂ, ਤੂੰ ਕੀ ਕਰਨ ਜਾਣਾ ਅਮਨ ਦੇ ਘਰੇ? ਕੀ ਗੱਲ ਹੋਈ ਹੈ ਤੇਰੀ ਤੇ ਅਮਨ ਦੀ? ਮੈਨੂੰ ਕੋਈ ਗੱਲ ਪਤਾ ਤਾਂ ਲੱਗੇ ਨਾ, ਤਾਂ ਹੀ ਮੈਂ ਤੈਨੂੰ ਭੇਜੂੰਗੀ। ਐਦਾਂ ਮੈਂ ਤੈਨੂੰ ਅਮਨ ਦੇ ਘਰੇ ਮੂੰਹ ਚੱਕ ਕੇ ਕਿੱਦਾਂ ਭੇਜ ਦੇਵਾਂ?
ਮੰਮੀ, ਜੇ ਅਮਨ ਵਾਲੀ ਗੱਲ ਤੁਹਾਨੂੰ ਦੱਸੀ ਨਾ, ਮੁੜ ਕੇ ਹੋ ਜਾਣਾ ਤੁਸੀਂ ਬਿਮਾਰ। ਫਿਰ ਆਹ ਰੀਆ ਘਰੇ ਚੱਲੇ ਆ, ਅਗਲੀ ਨੇ ਜਦੀ ਮੈਨੂੰ ਫੋਨ ਕਰਨ ਲੱਗ ਜਾਣਾ, ਮਾਂ ਨੂੰ ਦਵਾਈ ਲਿਆ ਕੇ ਤਾਂ ਦਿੰਦਾ ਨਹੀਂ, ਮਾਂ ਨੂੰ ਪਤਾ ਨਹੀਂ ਕਿੱਦਾਂ ਦੀਆਂ ਗੱਲਾਂ ਦੱਸਦਾ, ਮਾਂ ਮੇਰੀ ਬਿਮਾਰ ਕਰਤੀ, ਮੇਰੀ ਮਾਂ ਮੇਰੀ ਮਾਂ। ਭਾਈ ਅਗਲਾ ਲੇਟ ਹੋ ਰਿਹਾ, ਚੱਲੀਏ।
ਨਾ ਤੈਨੂੰ ਕਾਹਦੀ ਤਕਲੀਫ ਹੋਈ ਵੀ ਹੈ? ਜੇ ਉਹ ਮੁੰਡਾ ਖੜਾ ਹੈ ਨਾ ਤਾਂ ਉਹਦਾ ਮੀਟਰ ਚੱਲਦਾ ਪਿਆ, ਉਹਦੇ ਪੈਸੇ ਵੀ ਮੈਂ ਹੀ ਦੇਣੇ ਆ। ਤੈਨੂੰ ਤਾਂ ਉਂਝ ਹੀ ਬਚੇਵਾ ਹੋਇਆ ਪਿਆ।
ਡੀਅਰ ਮੰਮੀ ਜੀ, ਜੇ ਖੜੇ ਦੇ ਪੈਸੇ ਪੈ ਰਹੇ ਨੇ ਨਾ, ਜੇ ਤੁਹਾਨੂੰ ਬਾਹਲੇ ਹੀ ਦੁਖਦੇ ਨੇ, ਫਿਰ ਉਹ ਬੈਟਰੀ ਵਾਲਾ ਆਟੋ ਜਾਂ ਲੋਹੇ ਵਾਲਾ ਜਿਹੜਾ ਆਟੋ ਹੁੰਦਾ ਉਹਦੇ ਤੇ ਆ ਜਾਣਾ ਸੀ। ਕੁੜੀ ਦੇ ਘਰੇ ਸਟੇਟਸ ਕੀ ਬਣਾਉਣਾ ਤੇ ਕੈਬ ਕਰਾ ਲਈ ਚੱਕ ਕੇ, ਉਹ ਵੀ ਵੱਡੀ ਵਾਲੀ।
ਨਾ ਤੂੰ ਨਾ ਆ ਕੈਬ ਵਾਲੇ ਮੁੰਡੇ ਦੀ ਟੈਨਸ਼ਨ ਨਾ ਲੈ, ਇਹਨੂੰ ਤਾਂ ਮੈਂ ਆਪੇ ਦੇ ਦੂੰਗੀ, ਚਾਹੇ ਸੌ ਬਣੇ, ਚਾਹੇ ਦੋ ਸੌ ਬਣੇ ਤੇ ਚਾਹੇ ਪੰਜ ਸੌ ਬਣੇ। ਤੂੰ ਨਾ ਬਸ ਸ਼ਾਂਤ ਰਹਿ। ਆ ਰੀਆ ਦੇ ਵਿਆਹ ਤੋਂ ਬਾਅਦ ਨਾ ਮੇਰੀ ਹੁਣ ਮਾੜੀ ਜੀ ਸਿਹਤ ਠੀਕ ਹੋਈ ਹੈ। ਮੈਂ ਕਿਹਾ ਚੱਲ ਕੱਲ ਹੋਲੀ ਲੰਘ ਕੇ ਹਟੀ ਹੈ, ਚੱਲ ਤਿਉਹਾਰ ਦੇ ਬਹਾਨੇ ਹੀ ਕੁੜੀ ਨੂੰ ਜਾ ਕੇ ਮਿਲ ਆਉਂਦੇ ਆ ਤੇ ਨਾਲੇ ਦੇਖ ਆਉਂਦੇ ਆ ਕਿ ਕੁੜੀ ਉੱਥੇ ਰਾਜੀ ਖੁਸ਼ੀ ਹੈ ਕਿ ਨਹੀਂ। ਤਾਂ ਤੂੰ ਤਾਂ ਉਂਝੇ ਆਪਣੀਆਂ ਭਾਜੀਆਂ ਪਾਈ ਜਾਂਦਾ।
ਉਹ ਮਾਤਾ, ਦਿਨ ਤਿਉਹਾਰ ਵੀ ਦੇਖੀਦਾ ਹੁੰਦਾ, ਕਿਹੜਾ ਦੇਣਾ ਕਿਹੜਾ ਨਹੀਂ। ਆ ਹੋਲੀਆਂ ਕੌਣ ਦਿੰਦਾ ਕੁੜੀਆਂ ਨੂੰ? ਗਾਂ ਰੰਗਾਂ ਦੀਆਂ ਬੋਰੀਆਂ ਲੈ ਕੇ ਜਾਣੀਆਂ ਸੀ। ਕਿੱਦਾਂ ਕਰਦਾ ਮੰਮੀ, ਉਹ ਪੱਕੇ ਰੰਗ ਲੈ ਲੈਂਦੇ ਆ, ਨਾਲੇ ਦੋ ਚਾਰ ਪਚਕਾਰੀਆਂ ਲੈ ਲੈਣਾ ਨਾ, ਕੁੜੀ ਤੁਹਾਡੀ ਛੋਟੀ ਬੱਚੀ ਆ। ਅਜੀਬ ਜਿਹੀਆਂ ਗੱਲਾਂ ਕਰਦੇ ਰਹਿੰਦੇ ਆ, ਆਊਟ ਆਫ ਮੁੱਦਾ ਜਾਂਦੇ ਹੋ ਤੁਸੀਂ।
ਆਹ ਦੇਖ ਲੈ, ਉਹ ਮੁੰਡਾ ਵੀ ਵਿਚਾਰਾ ਨਾ ਤੇਰੀਆਂ ਗੱਲਾਂ ਸੁਣ ਸੁਣ ਕੇ ਹੱਸੀ ਜਾਂਦਾ। ਕਿਉਂ ਉਹਨੂੰ ਵਿਚਾਰੇ ਨੂੰ ਪਰੇਸ਼ਾਨ ਕੀਤਾ ਹੋਇਆ? ਚੱਲੋ ਕਾਕਾ, ਤੂੰ ਗੱਡੀ ਲੈ ਕੇ ਤੁਰ, ਇਹਨੇ ਤਾਂ ਬਹਿਸ ਕਰੀ ਹੋਈ ਜਾਣੀ ਹੈ। ਹੂੰ।
ਕੀ ਗੱਲ ਭਾਬੀ, ਅੱਜ ਕੰਮ ਤੇ ਨਹੀਂ ਜਾਣਾ? ਬੜਾ ਤਿਆਰ ਸ਼ਿਆਰ ਹੋ ਰਹੇ ਹੋ।
ਕੰਮ ਤੇ ਮੈਂ ਜਾਣਾ, ਟੈਨਸ਼ਨ ਤੂੰ ਪਾਈ ਹੋਈ ਆ, ਕੀ ਗੱਲ ਆ?
ਬੜੇ ਗੁੱਸੇ ਨਾਲ ਬੋਲਦੇ ਪਏ ਭਾਬੀ, ਮੈਂ ਤਾਂ ਤੁਹਾਨੂੰ ਕੁਝ ਕਿਹਾ ਵੀ ਨਹੀਂ।
ਮੰਮੀ, ਇੱਕ ਗਲਾਸ ਪਾਣੀ ਲੈ ਕੇ ਆਇਓ। ਜੇ ਤੇਰਾ ਦਿਲ ਕਰਦਾ ਕੁਛ ਕਹਿਣ ਨੂੰ ਤਾਂ ਕਹਿ ਲੈ, ਮੈਂ ਕਿਹੜਾ ਤੈਨੂੰ ਰੋਕਦੀ ਪਈ ਆ।
ਭੂਆ ਜੀ ਤਾਂ ਮੇਰੇ ਮਗਰ ਪਏ ਹੋਏ ਆ, ਮੈਂ ਸੋਚਿਆ ਭਾਬੀ ਨਾਲ ਬਣਾ ਕੇ ਰੱਖਾਂਗੀ, ਤੁਸੀਂ ਵੀ ਮੇਰੇ ਨਾਲ ਗੁੱਸੇ 'ਚ ਬੋਲੀ ਜਾਂਦੇ ਹੋ।
ਤੂੰ ਨਾ ਆਪਣੀ ਸਕੀ ਭਰਜਾਈ ਨਾਲ ਹੀ ਬਣਾ ਲਾ, ਐਨੀ ਬੜਾਗਾ, ਭੂਆ ਦੀ ਨੂੰਹ ਨਾਲ ਤੇਰੀ ਕਿੱਥੋਂ ਬਣਨੀ ਆ?
ਮੰਮੀ, ਇਹ ਅੱਜ ਬੜੀ ਗੁੱਸੇ 'ਚ ਹੋਈ ਫਿਰਦੀ ਆ।
ਉਹ ਇਹ ਨਾ ਬਸ ਇਦਾਂ ਦੀ ਹੋਈ ਆ, ਜਦੋਂ ਵੀ ਇਹਨੇ ਕੁਝ ਬੋਲਣਾ ਨਾ ਬਸ ਕੌੜਾ ਹੀ ਬੋਲਣਾ। ਤੂੰ ਇਹਨੂੰ ਨਾ ਘੱਟ ਹੀ ਬੁਲਾ।
ਭੂਆ ਜੀ, ਤੁਸੀਂ ਤਾਂ ਆਪ ਹੀ ਭਾਬੀ ਨੂੰ ਮਨਾ ਕਰੀ ਜਾਂਦੇ ਹੋ ਕਿ ਮੈਨੂੰ ਘੱਟ ਬੁਲਾਉਣ ਨੂੰ, ਫਿਰ ਸਾਡੀ ਬਣੂਗੀ ਕਿੱਦਾਂ?
ਇਹ ਨਾ ਪੁੱਤ ਮਿੱਠਾ ਬਹੁਤ ਬੋਲਦੀ ਆ, ਜਦੋਂ ਤੱਕ ਇਹਦੇ ਨਾਲ ਬੰਦਾ ਮਿੱਠਾ ਹੈ, ਜਦੋਂ ਬੰਦਾ ਇਹਦੇ ਨਾਲ ਕੌੜਾ ਹੋ ਜਾਵੇ ਨਾ ਫਿਰ ਉਹ ਤੇਰੇ ਨਾਲੋਂ ਵੱਧ ਕੌੜਾ ਬੋਲਦੀ ਆ। ਤਾਂ ਹੀ ਤੈਨੂੰ ਕਿਹਾ ਕਿ ਤੂੰ ਇਹਦੇ ਨਾਲ ਪੰਗਾ ਨਾ ਲਈ।
ਮੰਮੀ, ਤੁਸੀਂ ਨਾ ਐਦਾਂ ਕਰੋ, ਜਾਂ ਤਾਂ ਮੈਨੂੰ ਦੋ ਪਰੌਂਠੀਆਂ ਲਾ ਦਿਓ, ਨਹੀਂ ਕੋਈ ਫਰੂਟ ਕੱਟ ਦਿਓ। ਮੈਂ ਨਾ ਜਲਦੀ ਥੋੜਾ ਜਿਹਾ ਆਪਣੀ ਸਹੇਲੀ ਦੇ ਨਾਲ ਜਾਣਾ, ਮੈਨੂੰ ਕਾਹਲੀ ਆ।
ਤੂੰ ਦੱਸ ਪੁੱਤ, ਤੂੰ ਕੀ ਖਾਣਾ? ਜੇ ਫਰੂਟ ਕਹੇ ਤਾਂ ਮੈਂ ਫਰੂਟ ਦੇ ਦਿੰਨੀ ਆ, ਜੇ ਪਰੌਂਠੀ ਕਹਿੰਦੀ ਆ ਤਾਂ ਮੈਂ ਪਰੌਂਠੀ ਬਣਾ ਦਿੰਨੀ ਆ।
ਵੈਸੇ ਰੋਟੀ ਬਣਾਉਣ ਦਾ ਫਰਜ਼ ਤਾਂ ਤੁਹਾਡਾ ਹੈ, ਵੱਡਿਆਂ ਨੂੰ ਕਹਿੰਦੇ ਤੁਸੀਂ ਕੰਮ ਚੰਗੇ ਲੱਗਦੇ ਹੋ।
ਪੁੱਤਰ ਜੀ, ਇੱਥੇ ਨਾ ਸੱਸ ਨੂੰਹਾਂ ਵਾਲਾ ਕੋਈ ਰੋਲ ਨਹੀਂ ਆ, ਇੱਥੇ ਤਾਂ ਮਾਵਾਂ ਧੀਆਂ ਵਰਗੀ ਗੱਲ ਆ। ਚਾਹੇ ਕੰਮ ਉਹ ਕਰ ਦੇਵੇ ਚਾਹੇ ਮੈਂ ਕਰ ਦੇਵਾਂ, ਕੋਈ ਫਰਕ ਨਹੀਂ ਆ। ਉਹ ਮੇਰੇ ਮੁੰਡੇ ਨਾਲ ਬਰਾਬਰ ਦਾ ਸਾਰੀ ਦਿਹਾੜੀ ਕੰਮ ਕਰਦੀ ਹੈ, ਉਹ ਹੁਣ ਘਰ ਵੀ ਦੇਖੇ ਤੇ ਜੌਬ ਵੀ ਦੇਖੇ। ਮੈਂ ਨਾ ਨੂੰਹ ਨਹੀਂ ਧੀ ਲੈ ਕੇ ਆਂਦੀ ਆ, ਕੋਈ ਨੌਕਰਾਣੀ ਨਹੀਂ।
ਮੰਮੀ ਛੱਡੋ, ਤੁਸੀਂ ਮੇਰੀਆਂ ਤਾਰੀਫਾਂ ਘੱਟ ਕਰੋ। ਪਹਿਲਾਂ ਤੂੰ ਦੱਸ, ਆਪਣੇ ਸਹੁਰੇ ਕਿਉਂ ਨਹੀਂ ਜਾਂਦੀ?
ਨਾ ਤੁਹਾਡੇ ਕੋਲ ਵੀ ਇਹੀ ਮੁੱਦਾ ਹੈ? ਮੈਂ ਆਪਣੀ ਭੂਆ ਘਰੇ ਰਹਿ ਰਹੀ ਹਾਂ, ਤੁਹਾਨੂੰ ਕੀ ਦਿੱਕਤ ਹੈ ਵਿੱਚ?
ਮੈਨੂੰ ਦਿੱਕਤ ਤਾਂ ਕੋਈ ਨਹੀਂ ਹੈਗੀ, ਤੂੰ ਰਹੀ ਚੱਲ, ਖੁਸ਼ੀ ਨਾਲ ਰਹਿ, ਪਰ ਤੂੰ ਸਹੁਰਿਆਂ ਨਾਲ ਲੜ ਕੇ ਆਈ ਹੈਗੀ। ਮੰਮੀ, ਤੁਸੀਂ ਬੁਲਾਓਗਾ ਇਹਦੇ ਸਹੁਰਿਆਂ ਨੂੰ, ਕਰੀਏ ਗੱਲ, ਕੀ ਕਹਿੰਦੇ ਨੇ ਉਹ?
ਹਾਂ, ਕਰਦੀ ਆ ਮੈਂ ਅੱਜੂ ਨੂੰ ਫੋਨ, ਕਹਿੰਨੀ ਆ ਕਿ ਤੂੰ ਵੀ ਨਾਲੇ ਆ ਜੀ ਤੇ ਨਾਲੇ ਇਹਦੇ ਸਹੁਰਿਆਂ ਨੂੰ ਵੀ ਲਿਆਈ। ਉਹ ਦੇਖੀਏ ਉਹ ਕੀ ਕਹਿੰਦੇ ਐ, ਲਿਜਾਣਾ ਚਾਹੁੰਦੇ ਵੀ ਐ ਕਿ ਨਹੀਂ।
ਮੰਮੀ, ਉਹ ਤਾਂ ਤੁਸੀਂ ਬਾਅਦ ਚ ਪੁੱਛਿਓ, ਪਹਿਲਾਂ ਇਹਨੂੰ ਤਾਂ ਪੁੱਛੋ ਇਹ ਜਾਣਾ ਚਾਹੁੰਦੀ ਵੀ ਹੈ ਜਾਂ ਨਹੀਂ।
ਉਹ ਜੇ ਨਹੀਂ ਜਾਂਦੀ ਤਾਂ ਹੀ ਤਾਂ ਇੱਥੇ ਬੈਠੀ ਹੋਈ ਆ, ਇਹਨੂੰ ਤਾਂ ਧੱਕੇ ਨਾਲ ਹੀ ਭੇਜਣਾ ਪੈਣਾ।
ਜਾਓ ਭਾਬੀ, ਤੁਸੀਂ ਜਾਣਾ ਸੀ ਨਾ ਆਪਣੀ ਸਹੇਲੀ ਨਾਲ, ਐਵੇਂ ਲੇਟ ਹੋਈ ਜਾਂਦੇ ਹੋ।
ਮੰਮੀ, ਜਿਹੜੇ ਹਿਸਾਬ ਦੀ ਇਹਦੀ ਟੋਨ ਆ ਨਾ, ਉਹ ਇਹੀ ਹਰਕਤਾਂ ਕਰਕੇ ਇੱਥੇ ਬੈਠੀ ਆ।
ਇਹਨੂੰ ਨਾ ਹਫ਼ਤੇ ਦਾ ਟਾਈਮ ਦਿੱਤਾ, ਜੇ ਆਪੇ ਸੁਧਰ ਗਈ ਤਾਂ ਠੀਕ ਹੈ, ਨਹੀਂ ਫਿਰ ਕਰਾਂਗੇ ਇਹਦਾ ਕੋਈ ਹੀਲਾ। ਆਹ ਦੇਖ ਲੈ, ਅਸੀਂ ਵੀ ਤਾਂ ਸੱਸ ਨੂੰ ਸੋਹਣਾ ਰਹੀ ਜਾਂਦੀ ਆ ਨਾ, ਇਹ ਮੇਰੇ ਕਹਿਣੇ ਤੋਂ ਬਾਹਰ ਹੈ ਨਾ ਮੈਂ ਇਹਦੇ ਕਹਿਣੇ ਤੋਂ ਬਾਹਰ ਹੈ। ਜੇ ਤੂੰ ਆਪਣੀ ਸੱਸ ਨਾਲ ਵੀ ਬਣਾ ਕੇ ਰੱਖੇ ਤਾਂ ਤੂੰ ਆਪਣੇ ਸਹੁਰੇ ਨਹੀਂ ਵਸ ਸਕਦੀ? ਬਸ ਆ ਦੇਖਿਆ, ਜਦੋਂ ਇਹਦੀ ਗਲਤੀ ਹੋਵੇ ਨਾ ਤਾਂ ਆਪੇ ਉੱਠ ਕੇ ਚੱਲ ਪੈਂਦੀ ਹੈ।
ਮੰਮੀ, ਗਲਤੀ ਇਹਦੀ ਵੀ ਨਹੀਂ ਹੈਗੀ, ਸਾਰੀ ਗਲਤੀ ਨਾ ਮਾਮਾ ਜੀ ਦੀ ਆ। ਉਹਨਾਂ ਨੇ ਨਾ ਇਹਨੂੰ ਸਿਰੇ ਚੜਾ ਰੱਖਿਆ। ਤੁਸੀਂ ਪਹਿਲਾਂ ਗੱਲ ਨਾ ਮਾਮਾ ਜੀ ਦੇ ਨਾਲ ਹੀ ਕਰੋ।
ਚੱਲ ਕੋਈ ਨਹੀਂ, ਦੇਖਦੇ ਆ। ਆ ਇਹਦੇ ਚੱਕਰ 'ਚ ਨਾ ਤੇਰੀ ਪਰੌਂਠੀ ਤੇ ਫਰੂਟ ਵੀ ਰਹਿ ਗਿਆ। ਠਹਿਰ ਜਾ, ਮੈਂ ਲੈ ਕੇ ਆਨੀ ਆ।
ਚਲੋ ਰਹਿਣ ਦਿਓ ਮੰਮੀ, ਮੈਂ ਨਾ ਕੁਛ ਰਸਤੇ 'ਚ ਲੈ ਕੇ ਖਾ ਲੂੰਗੀ, ਤੁਸੀਂ ਨਾ ਇਹਨੂੰ ਦੇ ਦਿਓ ਕੁਛ ਖਾਣ ਨੂੰ।
ਚੱਲ ਠੀਕ ਹੈ, ਪਰ ਮੈਂ ਤੈਨੂੰ ਨਾ ਇੱਕ ਗੱਲ ਕਹਿਣੀ ਸੀ, ਜੇ ਇਹ ਤੈਨੂੰ ਕੁਝ ਫਾਲਤੂ ਬੋਲੂਗੀ ਨਾ ਤਾਂ ਤੂੰ ਹੀ ਚੁੱਪ ਕਰੀ ਰਹੀਂ। ਆਪਾਂ ਇਹਨੂੰ ਨਾ ਸਮਝਾਉਣਾ ਹੈ, ਡਰਾਉਣਾ ਨਹੀਂ।
ਮੰਮੀ, ਜੇ ਤੁਸੀਂ ਇਹਨੂੰ ਸਮਝਾਉਣਾ ਨਾ ਤਾਂ ਇਹਨਾਂ ਨੇ ਰਾਤੀ ਕੰਮ ਤੋਂ ਆਉਣਾ, ਇਹਦੇ ਅੱਗੇ ਬਿਠਾਓ, ਫੇਰ ਨਹੀਂ ਇਹ ਕੁਸਕਦੀ ਹੈਗੀ।
ਉਹ ਰਹਿਣ ਦੇ, ਤੈਨੂੰ ਪਤਾ ਤਾਂ ਹੈ ਰਮਨ ਦਾ ਸੁਭਾਅ ਕਿੰਨਾ ਗਰਮ ਹੈ। ਉਹਨੇ ਇਹਨੂੰ ਕੁਝ ਬੋਲ ਦੇਣਾ ਤੇ ਇਹਨੇ ਅੱਗੋਂ ਟੈਨਸ਼ਨ ਲੈ ਜਾਣੀ ਆ। ਨਾਲੇ ਇਹਦੀ ਕੰਡੀਸ਼ਨ ਦੇਖ ਲੈ ਕਿੱਦਾਂ ਦੀ ਆ।
ਮੰਮੀ, ਸੱਸ ਨੂੰਹਾਂ ਨਾ ਦੋਨੋਂ ਰਲ ਕੇ ਰਹਿ ਸਕਦੀਆਂ ਨੇ, ਪਰ ਵਿਗੜਦੀ ਉਦੋਂ ਆ ਜਦੋਂ ਦੋਨੋਂ ਪਾਸੇ ਗਲਤੀ ਹੋਵੇ। ਨਾਲੇ ਅਸੀਂ ਨਾ ਸਾਰੀ ਗਲਤੀ ਪਲਕ 'ਚ ਨਹੀਂ ਕੱਢ ਸਕਦੇ, ਗਲਤੀ ਇਹਦੇ ਸਹੁਰਿਆਂ ਦੇ ਵਿੱਚ ਵੀ ਹੈ।
ਉਹ ਅਸੀਂ ਤਾਂ ਹੀ ਤਾਂ ਕਹਿੰਦੇ ਆ ਵੀ ਅਸੀਂ ਇਹਦੇ ਸਹੁਰਿਆਂ ਨੂੰ ਬੁਲਾਈਏ, ਜੇ ਗਲਤੀ ਉਹਨਾਂ ਦੀ ਹੈ ਤਾਂ ਉਹਨਾਂ ਨੂੰ ਕਹੀਏ, ਜੇ ਇਹਦੀ ਗਲਤੀ ਆ ਤਾਂ ਇਹਨੂੰ ਸਮਝਾਵਾਂਗੇ।
ਚਲੋ ਮੰਮੀ, ਮੈਂ ਹੁਣ ਨਾ ਚੱਲਦੀ ਆ, ਤੁਸੀਂ ਕੁੜੀ ਨੂੰ ਪਿਆਰ ਨਾਲ ਹੀ ਰੱਖਿਓ।
ਆਹ ਦੇਖ ਲਓ, ਇਹ ਕਹਿੰਦੀ ਹੈ ਪਿਆਰ ਨਾਲ ਰੱਖੋ ਤੇ ਉਹ ਅੱਗੋਂ ਬੋਲਣੋਂ ਨਹੀਂ ਹਟਦੀ। ਪਲਕ, ਜੇ ਕੁਝ ਖਾਣਾ ਪੀਣਾ ਹੈ ਤਾਂ ਦੱਸ ਦੀ, ਮੈਂ ਇੱਧਰ ਹੀ ਬੈਠੀ ਆ।
ਉਹ ਨਹੀਂ ਨਹੀਂ, ਹਲੇ ਤਾਂ ਇੰਨਾ ਕੁਝ ਸੁਣਾਇਆ ਹੈ, ਪਹਿਲਾਂ ਉਹ ਤਾਂ ਹਜਮ ਹੋਣ ਦੋ, ਫਿਰ ਬਾਕੀ ਬਾਅਦ ਚ ਦੱਸਾਂਗੀ।
ਓਹੋ, ਇਹਨੇ ਨਹੀਂ ਅੱਗੋਂ ਬੋਲਣੋਂ ਹਟਣਾ।
ਹੋਰ ਠੀਕ ਹੈ ਪੁੱਤ?
ਹਾਂਜੀ।
ਕੀ ਗੱਲ, ਬਾਹਲੀ ਲਿੱਸੀ ਜੀ ਲੱਗਦੀ ਹੈ, ਖਾਂਦੀ ਪੀਂਦੀ ਨਹੀਂ ਕੁਛ?
ਆਏ ਹਾਏ ਮੰਮੀ, ਜਦੋਂ ਮਾਵਾਂ ਧੀਆਂ ਨੂੰ ਬੜੀ ਦੇਰ ਬਾਅਦ ਦੇਖਦੀਆਂ ਨੇ ਨਾ, ਫਿਰ ਧੀਆਂ ਲਿੱਸੀਆਂ ਹੀ ਲੱਗਦੀਆਂ ਨੇ। ਚੰਗਾ ਖਾਂਦੀ ਪੀਂਦੀ ਆ ਮੈਂ ਇੱਥੇ।
ਉਹ ਤਾਂ ਗੱਲ ਠੀਕ ਹੈ, ਪਰ ਮੈਨੂੰ ਬਾਹਲੀ ਲਿੱਸੀ ਜੀ ਲੱਗੀ ਜਾਂਦੀ ਹੈ।
ਉਹ ਮੈਂ ਕੋਈ ਲਿੱਸੀ ਨਹੀਂ ਹੈਗੀ, ਤੁਹਾਨੂੰ ਬਸ ਵਹਿਮ ਬੈਠਾ ਹੋਇਆ। ਤੁਸੀਂ ਬਹਿ ਜਾਓ। ਨਾ ਕੀ ਗੱਲ, ਇੱਧਰ ਉੱਧਰ ਦੇਖੀ ਜਾਂਦਾ? ਤੇਰਾ ਆਪਣਾ ਦਿਲ ਨਹੀਂ ਕਰਦਾ ਮੈਨੂੰ ਮਿਲਣ ਨੂੰ? ਆ ਕੇ ਬਹਿ ਹੀ ਗਿਆ।
ਆ ਮੰਮੀ ਨੂੰ ਹੁਣੇ ਜੱਫੀਆਂ ਪਾਪਾ ਮਿਲਦੀ ਸੀ ਨਾ, ਤੇ ਮੈਂ ਕਿਹਾ ਵੀ ਮੰਮੀ ਵਾਸਤੇ ਤੇ ਕੋਈ ਟਾਈਮ ਹੈਗਾ ਤੇ ਮੇਰੇ ਵਾਸਤੇ ਹੈ ਨਹੀਂ। ਜਾ ਪਾਣੀ ਲੈ ਆ, ਮੈਂ ਨਹੀਂ ਮਿਲਣਾ ਮੁਲਣਾ ਤੈਨੂੰ।
ਮੰਮੀ, ਕੀ ਗੱਲ ਹੈ, ਇਹਨੂੰ ਸਮਝਾ ਕੇ ਨਹੀਂ ਲੈ ਕੇ ਆਏ? ਇਹਨੂੰ ਦੱਸੋ ਜਰਾ ਵੀ ਮੈਂ ਕਿੱਥੇ ਖੜੀ ਆ। ਇੱਥੇ ਤਾਂ ਮੇਰੀ ਇੱਜ਼ਤ ਕਰ ਲੈ, ਪੇਕੇ ਘਰ ਤਾਂ ਨਹੀਂ ਕਰਦਾ ਸੀ।
ਆ ਇੱਜ਼ਤਾਂ ਦੀਆਂ ਗੱਲਾਂ ਦੇਖੋ ਕੌਣ ਕਰਦੀ ਆ, ਜਿਹਨੇ ਗਲੀ ਦੇ ਵਿੱਚ ਮੇਰਾ ਚਾਰ ਬੰਦੇ ਚ ਨਾ ਜਲੂਸ ਕੱਢਿਆ ਹੋਵੇ, ਇਹਨੂੰ ਆਪਦਾ ਕਿੱਡਾ ਫਿਕਰ ਪਿਆ।
ਵੇ ਭਰਾਵਾ, ਚੁੱਪ ਕਰਕੇ ਬਹਿ ਜਾ, ਨਾ ਹੀ ਕੁਛ ਬੋਲ ਤੂੰ। ਆ ਮੇਰੀ ਸੱਸ ਇੱਥੇ ਹੀ ਖੜੀ ਆ, ਉਹਨੇ ਸੁਣ ਲਿਆ ਨਾ ਕੀ ਸੋਚੂਗੀ ਤੇਰੇ ਬਾਰੇ। ਚੁੱਪ ਹੀ ਰਹਿ, ਕੁਛ ਬੋਲਣ ਦੀ ਲੋੜ ਨਹੀਂ ਤੈਨੂੰ।
ਮੰਮੀ, ਇਹਨੂੰ ਕਹੋ ਸਾਨੂੰ ਪਾਣੀ ਪਿਆਵੇ ਤੇ ਅਸੀਂ ਆਪਦੇ ਘਰ ਨੂੰ ਜਾਂਦੇ ਹੋਈਏ। ਭੈਣੇ, ਆ ਤੇਰੇ ਸੱਸ ਸਹੁਰਿਆਂ ਦਾ ਸੂਟ ਆ ਤੇ ਆ ਤੇਰਾ ਤੇ ਅੱਜੂ ਦਾ, ਇਹਨੂੰ ਫੜ ਤੇ ਸਾਨੂੰ ਪਾਣੀ ਪਿਆ ਤੇ ਤੋਰ ਦੇ। ਮੈਂ ਘਰੇ ਜਾਣਾ, ਮੈਨੂੰ ਬਥੇਰੇ ਕੰਮ ਆ।
ਨਾ ਵੀ ਤੈਨੂੰ ਬਾਹਲੀ ਕਾਹਲੀ ਪਈ ਹੈ, ਤੈਨੂੰ ਰਸਤੇ 'ਚ ਮੈਂ ਕਿੰਨਾ ਸਮਝਾਇਆ ਸੀ, ਫੜਾ ਕੁੜੀਏ, ਤੇਰੀ ਸੱਸ ਆਂਦੀ ਫਿਰ ਮੈਂ ਦਿੰਨੀ ਆ। ਇਹਨੂੰ ਤਾਂ ਅਕਲ ਹੀ ਨਹੀਂ ਆਣੀ ਕਦੇ।
ਰਹਿਣ ਦੋ ਮੰਮੀ, ਇਹਨੂੰ ਨਾ ਛੇੜੋ। ਭਰਿੰਡਾਂ ਦੇ ਛੱਤੇ ਦਾ ਤਾਂ ਪਤਾ ਹੀ ਹੈ ਨਾ, ਇੱਕ ਵਾਰੀ ਕੋਈ ਛੇੜ ਦੇਵੇ ਤੇ ਸਾਰਿਆਂ ਨੂੰ ਵਕਤ ਪਾ ਦਿੰਦਾ। ਰਹਿਣ ਦੇ ਵੀਰੇ, ਤੂੰ ਚੁੱਪ ਹੀ ਰਹਿ ਲੈ।
ਇਹਨੂੰ ਨਾ ਮੈਂ ਸਾਰੇ ਰਸਤੇ ਸਮਝਾਉਂਦੀ ਲਿਆਈ ਹਾਂ, ਫੇਰ ਨਹੀਂ ਇਹਨੂੰ ਸਮਝ ਆਉਂਦੀ ਕੋਈ ਗੱਲ।
ਦੇਖ ਰੀਆ, ਮੈਂ ਪਹਿਲੇ ਹੀ ਟੈਨਸ਼ਨ 'ਚ ਆ ਤੇ ਮੈਨੂੰ ਹੁਣ ਹੋਰ ਟੈਨਸ਼ਨ ਨਾ ਦਿਓ। ਦੋਨੋਂ ਜਣੀਆਂ ਨਾ ਇੱਥੇ ਮੇਰਾ ਜਲੂਸ ਨਾ ਕੱਢੋ। ਆਪਦਾ ਚੁੱਪ ਕਰਕੇ ਜਿਹੜੇ ਕੰਮ ਅਸੀਂ ਆਏ ਆ ਉਹ ਕਰੋ ਤੇ ਘਰੋਂ ਘਰੀ ਹੋ ਜਾਓ।
ਚੱਲ ਠੀਕ ਹੈ ਵੇ ਭਰਾਵਾ, ਕੋਈ ਨਹੀਂ ਤੈਨੂੰ ਕੁਛ ਕਹਿੰਦਾ, ਤੂੰ ਬਸ ਇੱਥੇ ਖੁਸ਼ੀ ਨਾਲ ਬੈਠਾ ਰਹਿ, ਉਹੀ ਮੇਰੇ ਲਈ ਬਹੁਤ ਵੱਡੀ ਗੱਲ ਹੈ।
ਹਾਂ, ਏਦਾਂ ਏਦਾਂ ਮੂੰਹ ਐ ਐਂ ਰੱਖਦਾ ਨਾ।
ਰੀਆ।
ਆਈ ਮੰਮੀ, ਬੈਠੋ ਮੰਮੀ। ਹਾਂਜੀ ਮੰਮੀ।
ਰੀਆ ਪੁੱਤ, ਆ ਪਲੇਟ ਫੜਾਈ।
ਜੀ, ਆ ਲਓ।
ਪੁੱਤ, ਆਹ ਇਹਦੇ ਵਿੱਚ ਲਗਾ ਕੇ ਨਾ ਆਪਣੀ ਮੰਮੀ ਉਹਨਾਂ ਦੇ ਅੱਗੇ ਰੱਖੋ, ਠੀਕ ਹੈ?
ਜੀ। ਮੰਮੀ, ਮੈਂ ਤਾਂ ਕਹਿੰਦੀ ਹਾਂ ਸਾਰਾ ਕੁਝ ਰਹਿਣ ਦਿਓ, ਕੱਲੀ ਚਾਹ ਹੀ ਰੱਖ ਲੈਂਦੇ ਆ। ਪਾਪਾ ਆਉਗੇ ਨਾ ਤੇ ਉਹਨਾਂ ਨੇ ਕਹਿਣਾ ਵੀ ਮੇਰਾ ਸਮਾਨ ਤੁਸੀਂ ਵਰਤ ਲਿਆ।
ਕੋਈ ਗੱਲ ਨਹੀਂ ਪੁੱਤ, ਮੇਰਾ ਘਰ ਵਾਲਾ ਇੰਨਾ ਵੀ ਮਾੜਾ ਨਹੀਂ ਹੈਗਾ ਕਿ ਆਏ ਗਏ ਤੇ ਬੋਲਣ ਲੱਗ ਜਾਵੇ।
ਫਿਰ ਵੀ ਮੰਮੀ, ਉਹਨਾਂ ਦੇ ਸੁਭਾਅ ਦਾ ਕੋਈ ਪਤਾ ਹੀ ਨਹੀਂ ਹੈਗਾ। ਉਹ ਆਣਗੇ ਨਾ, ਤੁਸੀਂ ਡੈਡੀ ਨੂੰ ਪਹਿਲੇ ਹੀ ਸਮਝਾ ਦਿਓ ਕਿ ਮੰਮੀ ਹਰਾਂ ਦੇ ਸਾਹਮਣੇ ਕੁਝ ਬੋਲਣ ਨਾ।
ਜਿੰਨਾ ਕੰਟਰੋਲ ਹੋ ਸਕੂਗਾ ਨਾ ਮੈਂ ਕਰੂੰਗੀ, ਕੁਝ ਚੀਜ਼ਾਂ ਮੇਰੇ ਕੰਟਰੋਲ ਤੋਂ ਵੀ ਬਾਹਰ ਆ ਪੁੱਤ।